ਵਿਧਾਨ ਸਭਾ ਚੋਣਾਂ 2024 ਦੇ ਚਲਦੇ ਜਿੱਥੇ ਹਰ ਇੱਕ ਸਿਆਸੀ ਪਾਰਟੀ ਵੱਲੋਂ ਹੁਣ ਉਮੀਦਵਾਰਾਂ ਦੇ ਹੱਕ 'ਚ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਹੀ amritsar ਲੋਕ ਸਭਾ ਦੇ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੀ ਧਰਮ ਪਤਨੀ ਸ਼੍ਰੀਮਤੀ ਅੰਦਲੀਬ ਕੌਰ ਔਜਲਾ ਵੱਲੋਂ ਆਪਣੇ ਪਤੀ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ amritsar ਦੇ ਲਾਰੈਂਸ ਰੋਡ ਵਿਖੇ ਦੁਕਾਨਦਾਰਾਂ ਅਤੇ ਇਲਾਕਾ ਵਾਸੀਆਂ ਤੱਕ ਪਹੁੰਚ ਕਰਕੇ ਪ੍ਰਚਾਰ ਕਰਦੇ ਦਿਖਾਈ ਦਿੱਤੇ। ਉਹਨਾਂ ਨਾਲ ਚੋਣ ਪ੍ਰਚਾਰ ਵਿੱਚ ਉਤਰੀਆਂ ਨਵੀਆਂ ਵੋਟਰ ਮਹਿਲਾ ਵਰਕਰਾਂ ਅਤੇ ਹੋਰਨਾਂ ਮਹਿਲਾਵਾਂ ਨੇ ਡੋਰ ਟੂ ਡੋਰ ਜਾ ਕੇ ਸਰਦਾਰ ਔਜਲਾ ਦੇ ਹੱਕ ਵਿੱਚ ਵੋਟਾਂ ਮੰਗੀਆਂ।
ਗੁਰਜੀਤ ਸਿੰਘ ਔਜਲਾ, ਗੁਰਜੀਤ ਸਿੰਘ ਔਜਲਾ।
ਜਲਦੀ ਸੁਣੋ, ਜਲਦੀ ਸੁਣੋ, ਗੁਰਜੀਤ ਸਿੰਘ ਔਜਲਾ, ਗੁਰਜੀਤ ਸਿੰਘ ਔਜਲਾ।
ਅੱਜ ਅਸੀਂ ਔਜਲਾ ਸਾਹਿਬ ਦੀ ਕੈਂਪੇਨ ਦੀ ਸ਼ੁਰੂਆਤ ਕਰ ਰਹੇ ਹਾਂ ਲਾਰੈਂਸ ਰੋਡ ਤੋਂ ਔਰ ਸਾਡਾ ਏਜੰਡਾ ਹੈ ਕਿ ਅੱਜ ਅਸੀਂ ਸ਼ਾਮ ਤੱਕ ਲਾਰੈਂਸ ਰੋਡ ਦੇ ਦੋਨੋਂ ਸਾਈਡਸ ਅਸੀਂ ਕਵਰ ਕਰ ਲਈਏ ਤਾਂ ਕਿ ਲੋਕਾਂ ਦਾ ਉਤਸ਼ਾਹ ਆਲਰੇਡੀ ਹੈਗਾ ਹੈ, ਸਾਨੂੰ ਬੜਾ ਪੋਜ਼ਿਟਿਵ ਹੁੰਗਾਰਾ ਮਿਲ ਰਿਹਾ ਹੈ ਸ਼ਹਿਰ ਚੋਂ, ਪਰ ਲੋਕਾਂ ਨੂੰ ਪਤਾ ਲੱਗੇ ਕਿ ਹਾਂਜੀ, ਉਹਨਾਂ ਦੇ ਲੀਡਰ ਵੀ ਉਹਨਾਂ ਦੇ ਵਿੱਚ ਨੇ ਔਰ ਉਹ ਮੈਨੂੰ ਆਸ ਹੈ ਕਿ ਉਹ ਸਾਡੇ ਨਾਲ ਜ਼ਰੂਰ ਸਾਡਾ ਹੱਥ ਫੜਨਗੇ ਔਰ ਸਾਡੇ ਨਾਲ ਚੱਲਣਗੇ।
ਇਸ ਤੋਂ ਇਲਾਵਾ ਤੁਸੀਂ ਘਰ ਘਰ ਜਾ ਕੇ ਨਾਲ ਕਰੋਗੇ?
ਜੀ, ਘਰ ਘਰ ਵੀ ਜਾਵਾਂਗੇ, ਪਰ ਅਜੇ ਜਿਹੜਾ ਹੈ ਕਿ ਅਜੇ ਹਲੇ ਡੋਰ ਟੂ ਡੋਰ ਅਸੀਂ ਸਟਾਰਟ ਨਹੀਂ ਕਰਾਂਗੇ, ਪਰ ਲੇਟਰ ਔਨ ਜਦੋਂ ਮੋਮੈਂਟਮ ਫੜ ਲੂਗੀ ਕੈਂਪੇਨ, ਉਦੋਂ ਅਸੀਂ ਜ਼ਰੂਰ ਜਾਵਾਂਗੇ ਘਰ ਘਰ।